ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਦੇ ਜਿੱਦਾਂ ਹੀ ਨਤੀਜੇ ਆਉਣੇ ਸ਼ੁਰੂ ਹੋਏ ਨੇ, ਬਹੁਤ ਸਾਰੇ ਜਿਹੜੇ 13 ਉਮੀਦਵਾਰ ਨੇ ਪੰਜਾਬ ਦੇ, ਉਹ ਆਪਣੀ ਜਿੱਤਾਂ ਤੋਂ ਮਹਿਜ਼ ਥੋੜੀ ਥੋੜੀ ਦੂਰੀ ਦੇ ਉੱਤੇ ਨੇ, ਪਰ ਇਸ ਦੇ ਨਾਲ ਹੀ ਹੁਣ ਇਹਨਾਂ ਦੇ ਘਰਾਂ ਦੇ ਵਿੱਚ ਕੁਝ ਨੌਜਵਾਨ ਪਹੁੰਚ ਰਹੇ ਨੇ। ਚਰਨਜੀਤ ਸਿੰਘ ਚੰਨੀ ਹੋਰਾਂ 1.25 ਲੱਖ ਵੋਟ ਦੀ ਲੀਡ ਦੇ ਨਾਲ ਅੱਗੇ ਨੇ। ਕੁਝ ਹੀ ਪਲਾਂ ਦੇ ਵਿੱਚ ਨਤੀਜੇ ਆਉਣਗੇ, ਸੁਭਾਵਿਕ ਤੌਰ ਦੇ ਉੱਤੇ ਜਿੱਤ ਉਹਨਾਂ ਦੀ ਹੋਵੇਗੀ। ਤਾਂ ਉਹਨਾਂ ਦੇ ਘਰ ਦੇ ਬਾਹਰ ਕੁਝ ਨੌਜਵਾਨ ਪੋਸਟਰ ਲੈ ਕੇ ਖੜੇ ਨੇ। ਤੇ ਬਾਈ ਜੀ, ਕੀ ਨਾਂ ਤੁਹਾਡਾ ਔਰ ਕਿੱਥੋਂ ਆਏ ਹੋ ਜੀ?
ਮੇਰਾ ਨਾਮ ਜੀ ਪ੍ਰਭਜੋਤ ਸਿੰਘ ਹੈ, ਆਦਮਪੁਰ ਦੇ ਨਾਲ ਪਿੰਡ ਹੈ ਮੇਰਾ ਹਰੀਪੁਰ।
ਅੱਛਾ ਬਾਈ ਜੀ, ਤੁਸੀਂ ਪੋਸਟਰ ਲੈ ਕੇ ਆਏ ਹੋ, ਕੀ ਮੰਤਵ ਹੈ ਔਰ ਥੋੜਾ ਜ਼ਰੂਰ ਦੱਸਿਓ ਇਹਨਾਂ ਪੋਸਟਰਾਂ ਦੇ ਬਾਰੇ।
ਮੰਤਵ ਜੀ ਇਦਾਂ ਹੈ ਜੇ 1 ਜੂਨ ਤੋਂ 6 ਜੂਨ ਤੱਕ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ ਹਨਾ, ਉਹ ਜਿਹੜਾ ਦੌਰ ਹੈ ਸ਼ਹੀਦੀ ਦਾ ਦਿਨ ਚੱਲ ਰਿਹਾ ਸੋਗ ਦੇ।
ਹਾਂ ਹਾਂ ਹਾਂ,
ਤੇ ਉੱਦਾਂ ਸਾਡੀ ਗੱਲ ਹੋਈ ਸੀ ਚੰਨੀ ਸਾਹਿਬ ਦੇ ਕੋਲੋਂ, ਬ੍ਰਦਰ ਨਾਲ ਵੀ ਸਾਡੀ ਗੱਲ ਹੋਈ ਸੀਗੀ, ਤੇ ਉਹ ਕਹਿੰਦੇ ਸਾਡਾ ਉੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਇੱਦਾਂ ਦਾ, ਤੇ ਸਾਡੀ ਇਹੀ ਬੇਨਤੀ ਹੈ ਵੀ ਜਾਂ ਢੋਲ ਨਾ ਵਜਾਇਆ ਜਾਵੇ, ਲੱਡੂ ਨਾ ਵੰਡੇ ਜਾਣ, ਜਿਹੜੇ ਸੋਗ ਦੇ ਦਿਨ ਆ ਇਹਨੂੰ ਸੋਗ ਵਜੋਂ ਹੀ ਆਪਾਂ ਕਰੀਏ ਤੇ ਜੋ ਆਪਣੀ ਜਿੱਤ ਆ ਉਹਦਾ ਸ਼ੁਕਰਾਨਾ ਕਰੀਏ।
ਅੱਛਾ, ਠੀਕ ਹੈ, ਹਾਂ ਹਾਂ, ਹੂੰ। ਅੱਛਾ, ਇਹ ਸਾਰੇ ਉਮੀਦਵਾਰ ਜਿੱਥੇ ਜਿੱਥੇ ਵੀ 13 ਹਲਕਿਆਂ ਦੇ ਵਿੱਚ ਜਿੱਤੇ ਨੇ, ਸਾਰੇ ਜਗ੍ਹਾ ਦੇ ਉੱਤੇ ਟੀਮ ਤੁਹਾਡੀ ਗਈ ਹੈ, ਤੁਹਾਡਾ ਸੰਪਰਕ ਹੋਇਆ?
ਇਹ ਭਾਜੀ ਦਰਬਾਰ ਸਾਹਿਬ ਤੋਂ ਤਾਂ ਅਨਾਉਂਸ ਹੋਇਆ ਆ, ਤੇ ਇਹ ਸਾਡਾ ਫਰਜ਼ ਸੀ ਅਸੀਂ ਆਪਣੇ ਏਰੀਏ 'ਚ ਕਰੀਏ, ਬਾਕੀ ਹੋ ਸਕਦਾ ਆਪਣੇ ਆਪਣੇ ਏਰੀਏ 'ਚ ਕੋਈ ਕਿਸੇ ਨੇ ਕੀਤਾ ਵੀ ਹੋਵੇ ਹੈ ਨਾ।
ਹੂੰ ਹੂੰ ਜੀ ਜੀ, ਹਾਂ ਹਾਂ
ਸਾਡਾ ਇਹ ਸੀਗਾ ਵੀ ਸਾਨੂੰ ਪਤਾ ਸੀ ਵੀ ਤਕਰੀਬਨ ਪਤਾ ਹੀ ਸੀਗਾ ਚੰਨੀ ਸਾਹਿਬ ਦਾ ਵੀ ਇਹ ਜਿੱਤ ਸਕਦੇ ਆ, ਤਾਂ ਇੱਥੇ ਆ ਕੇ ਤਾਂ ਅੱਜ ਫਿਰ ਅਸੀਂ ਉਹਦਾ ਗੱਲ ਫੋਨ 'ਤੇ ਹੋ ਗਈ ਆ, ਉਹ ਵੀ ਬਿਜ਼ੀ ਆ ਅੱਜ, ਤੇ ਇੰਨੀ ਮੁਲਾਕਾਤ ਨਹੀਂ ਹੋਈ, ਉਹਦਾ ਫੋਨ 'ਤੇ ਗੱਲ ਹੋ ਗਈ।
ਹਾਂ ਹਾਂ, ਹੂੰ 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 ਹੂੰ। ਅੱਛਾ, ਮਿਲੇ, ਮੁਲਾਕਾਤ ਹੋਈ ਤੁਹਾਡੀ? ਮੁਲਾਕਾਤ, ਹਾਂ, ਫੋਨ ਤੇ ਗੱਲ ਹੋਈ ਤੁਹਾਡੇ ਨਾਲ?
ਹਾਂਜੀ, ਫੋਨ 'ਤੇ ਗੱਲ ਹੋਈ।
ਕੀ ਕੀ ਜਵਾਬ ਦਿੱਤਾ ਉਹਨਾਂ ਨੇ?
ਉਹਨੇ ਕਹਿੰਦੇ ਸਾਡਾ ਪਹਿਲਾਂ ਹੀ ਪਲਾਨ ਸੀਗਾ ਵੀ ਅਸੀਂ ਕੋਈ ਵੀ ਲੱਡੂ ਨਹੀਂ ਵੰਡਣੇ ਜਾਂ ਕੋਈ ਜਸ਼ਨ ਨਹੀਂ ਮਨਾਉਣਾ, ਸੋਗ ਦੇ ਦਿਨ ਵਜੋਂ ਅਸੀਂ ਉਹ ਹੁਣ ਫਿਰ ਬਾਅਦ ਵਿੱਚ ਪ੍ਰੋਗਰਾਮ ਕੋਈ ਆਪਣਾ ਰੱਖਣਗੇ, ਤੇ ਇਹ ਦਿਨ ਵਜੋਂ।
ਹੂੰ ਹੂੰ। ਅੱਛਾ, ਮਤਲਬ ਅੱਜ ਦੀ ਘੜੀ ਤੁਹਾਨੂੰ ਉਹਨਾਂ ਨੇ ਆਸ਼ਵਾਸਨ ਇਸ ਗੱਲ ਦਾ ਦਿੱਤਾ ਵੀ ਅਸੀਂ ਕੋਈ ਜਸ਼ਨ ਨਹੀਂ ਮਨਾਵਾਂਗੇ, ਕਾਰਨ ਸ਼ਹੀਦੀ ਦਿਹਾੜੇ ਆ।
ਹਾਂਜੀ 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 ਹਾਂਜੀ
ਹੂੰ ਹੂੰ। ਤਾਂ ਇਹ ਦੇਖੋ ਪੋਸਟਰ ਹੈਗੇ ਨੇ, ਵੋਟਾਂ ਦੇ ਨਤੀਜੇ ਜੋ ਵੀ ਆਉਣ, ਕਿਸੇ ਲਈ ਚੰਗਾ ਮੰਦਾ, ਕਿਰਪਾ ਕਰਕੇ ਸ਼ਹੀਦੀ ਦਿਨ ਜੋ ਸੋਗ ਦੇ ਚੱਲ ਰਹੇ ਹਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਤੋਂ ਹੁਕਮ ਹੋਇਆ, ਜਾਰੀ ਹੋਇਆ ਵੀ ਕੋਈ ਵੀ ਜੇਤੂ ਪਾਰਟੀ ਢੋਲ ਵਜਾ ਕੇ, ਲੱਡੂ ਵੰਡ ਕੇ ਜਾਂ ਕਿਸੇ ਤਰ੍ਹਾਂ ਦਾ ਕੋਈ ਜਸ਼ਨ ਨਾ ਮਨਾਵੇ, ਆਪਣੀ ਜਿੱਤ ਦਾ ਸ਼ੁਕਰਾਨਾ ਆਪਣੇ ਪ੍ਰਮਾਤਮਾ ਅੱਗੇ ਹੀ ਕੀਤਾ ਜਾਵੇ, ਵੱਲੋਂ ਅਕਾਲ ਤਖਤ ਸ਼੍ਰੀ ਅੰਮ੍ਰਿਤਸਰ ਸਾਹਿਬ। ਤਾਂ ਇਹ ਪੋਸਟਰ ਲੈ ਕੇ ਨੌਜਵਾਨ ਅੱਜ ਜਿਹੜੇ ਨੇ ਉਹ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਜਿਹੜਾ ਲੋਕ ਸਭਾ ਹਲਕਾ ਜਲੰਧਰ ਹੈ, ਉੱਥੋਂ ਜੋ ਜਿੱਤੇ ਨੇ ਚਰਨਜੀਤ ਸਿੰਘ ਚੰਨੀ, ਲਗਭਗ ਜਿੱਤ ਦੇ ਬਿਲਕੁਲ ਨੇੜੇ ਨੇ। ਸਮਰਥਕ ਬੇਸ਼ੱਕ ਅੰਦਰ ਆਉਣਾ ਸ਼ੁਰੂ ਹੋ ਚੁੱਕੇ ਨੇ, ਘਰ ਦੇ ਬਾਹਰ ਸ਼ੁਰੂ ਹੋਣ ਚੁੱਕੇ, ਘਰ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕੇ ਨੇ। ਜਿੱਥੇ ਕਾਊਂਟਿੰਗ ਚੱਲ ਰਹੀ ਹੈ ਉੱਥੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਜੁੜੇ ਨੇ। ਅੱਛਾ ਬਾਈ ਜੀ, ਅੰਦਰ ਤੁਸੀਂ ਗਏ ਹੋ, ਮਾਹੌਲ ਕੀ ਲੱਗਾ ਤੁਹਾਨੂੰ?
ਹਾਂਜੀ।
ਲੱਗਾ ਵੀ ਉਸ ਤਰੀਕੇ ਦਾ ਮਾਹੌਲ ਜਿੱਦਾਂ ਕੋਈ ਜਿੱਤਦਾ ਤਾਂ ਉਸ ਤਰੀਕੇ ਢੋਲ ਧਮੱਕੇ ਪਹਿਲਾਂ ਸ਼ੁਰੂ ਹੋ ਜਾਂਦੇ?
ਨਹੀਂ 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 ਨਹੀਂ, ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਇੱਦਾਂ ਦਾ ਮਾਹੌਲ ਨਹੀਂ ਲੱਗਾ, ਬਹੁਤ ਨੋਰਮਲ ਮਾਹੌਲ ਲੱਗਾ।
ਹੂੰ
ਤਾਂ ਸਾਨੂੰ ਵੀ ਅਸੀਂ ਸੋਚਿਆ ਵੀ ਸੀ, ਪਰ ਬਹੁਤ ਲੱਗਾ ਵੀ ਸਾਨੂੰ ਕਹਿਣ ਦੀ ਵੀ ਨਹੀਂ ਲੋੜ ਪਈ।
ਹੂੰ ਹਾਂ
ਚਲੋ ਸਾਡੀ ਜ਼ਿੰਮੇਵਾਰੀ ਸੀ ਅਸੀਂ ਨਿਭਾਈ, ਉਹ ਨਹੀਂ ਆਪਣੀ ਜ਼ਿੰਮੇਵਾਰੀ ਪਹਿਲਾਂ ਹੀ ਨਿਭਾਈ ਅਸੀਂ, ਤਾਂ ਸਾਨੂੰ ਵੀ ਸਗੋਂ ਵਧੀਆ ਲੱਗਾ ਵੀ ਸਾਡੇ ਏਰੀਏ ਵਿੱਚ ਵਧੀਆ ਕੋਈ MP ਆਇਆ ਆ।
ਹਾਂ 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 ਅੱਛਾ, ਇਹ ਇਸ ਚੀਜ਼ ਨੂੰ ਮੈਂ ਚਲੋ ਇੱਕ ਇਸ ਚੀਜ਼ ਬੜੀ ਜ਼ਰੂਰੀ ਚੀਜ਼ ਹੈ, ਬੜਾ ਚੰਗਾ ਮੈਸੇਜ ਹੈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ, ਅੱਜ ਹਰ ਜਗ੍ਹਾ ਤੁਸੀਂ ਪਹੁੰਚਾ ਰਹੇ ਹੋ। ਤਾਂ ਜਦੋਂ ਆ ਕੇ ਇੱਥੇ ਮਾਹੌਲ ਦੇਖਿਆ, ਤੁਹਾਨੂੰ ਉਮੀਦ ਸੀਗੀ ਵੀ ਵਾਕਿਆ ਹੀ ਇਦਾਂ ਦਾ ਕੈਂਡੀਡੇਟ ਵੀ ਹੋਊਗਾ, ਇਦਾਂ ਦਾ ਜੇਤੂ ਵੀ ਹੋਊ, ਜਿਹੜਾ ਇਦਾਂ ਨਹੀਂ ਕਰੂਗਾ, ਵਾਕਿਆ ਹੀ ਗੱਲ ਮੰਨੇਗਾ?
ਫੋਨ ਦੇ ਉੱਪਰ ਜਦੋਂ ਗੱਲ ਹੋਈ ਉਦੋਂ ਤਾਂ ਲੱਗ ਗਿਆ ਸੀ, ਪਰ ਮੈਨੂੰ ਲੱਗਦਾ ਸੀ ਵੀ ਸ਼ਾਇਦ ਕਈ ਵਾਰੀ ਆਪਣੀ ਸੋਚ ਹੋਰ ਹੁੰਦੀ ਹੈ MP ਵਗੈਰਾ ਦੀ।
ਹਾਂ ਹਾਂ
ਮੈਂ ਕਈ ਵਾਰੀ ਜਿਹੜੇ ਨਾਲ ਜੁੜੇ ਹੁੰਦੇ ਆ ਉਹ ਵੀ ਕਈ ਵਾਰੀ ਬੰਦਾ ਹੋਸ਼ਾ ਹੋ ਜਾਂਦਾ ਵੀ ਨਹੀਂ ਨੌਲੇਜ ਨਹੀਂ ਹੁੰਦੀ ਕਈਆਂ ਨੂੰ ਇਸ ਗੱਲ ਦੀ, ਹੈ ਨਾ।
ਹਾਂ ਹਾਂ
ਤਾਂ ਅਸੀਂ ਲਾ ਰਹੇ ਹਾਂ ਵੀ ਜੇ ਕਿਸੇ ਨੂੰ ਨਹੀਂ ਵੀ ਨੌਲੇਜ, ਉਹਦੀ ਨੌਲੇਜ ਆ ਜਾਵੇ ਗੱਲ।
ਹਾਂ
ਤੇ ਉਹ ਚਲੋ ਉਹਨਾਂ ਦੀ ਤਾਂ ਸੋਚ ਹੈਗੀ ਆ MP ਸਾਹਿਬ ਦੀ, ਉਹ ਤਾਂ ਹੁਣ ਜਿਹੜੇ ਨਾਲ ਜੁੜੇ ਹੋ ਉਹਨਾਂ ਦੀ ਸੋਚ ਨਾਲ ਰਲਣੀ ਚਾਹੀਦੀ ਵੀ ਆ।
ਹਾਂ ਹਾਂ
ਤੇ ਇਦਾਂ ਦਾ ਕੋਈ ਲੱਡੂ ਜਾਂ ਨਾ ਵੰਡਣ ਜਾਂ ਢੋਲ ਨਾ ਵਜਾਉਣ, ਤੇ ਜਿਹੜਾ ਸੋਗ ਦਾ ਦਿਨ ਹੈ ਇੱਦਾਂ।
ਹਾਂ ਹਾਂ। ਅੱਛਾ, ਤੁਹਾਨੂੰ ਕੀ ਉਮੀਦਾਂ ਨੇ ਜਲੰਧਰ? ਤੁਸੀਂ ਵੀ ਨੌਜਵਾਨ ਹੋ, ਹਰ ਬੰਦਾ ਚਾਹੇ ਕੋਈ ਵੀ ਜਿੱਤੇ, ਮਸਲਾ ਤਾਂ ਕੰਮਾਂ ਦਾ, ਮਸਲਾ ਰੋਜ਼ਗਾਰ ਦਾ, ਮਸਲਾ ਨਸ਼ੇ ਨੂੰ ਖਤਮ ਕਰਨ ਦਾ ਹੈ।
ਹਾਂਜੀ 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 ਹਾਂਜੀ।
ਕੀ ਉਮੀਦ ਕਰਦੇ ਹੋ ਚਰਨਜੀਤ ਸਿੰਘ ਚੰਨੀ ਹੋਰਾਂ ਤੋਂ?
ਦੇਖੋ ਜੀ, ਅੱਗੇ ਅੱਗੇ ਵੀ ਵੋਟਾਂ ਪੈਂਦੀਆਂ, ਜਲੰਧਰ ਨੂੰ ਕੋਈ ਵਧੀਆ ਕੈਂਡੀਡੇਟ ਕਦੀ ਮਿਲਿਆ ਨਹੀਂ, ਹੈ ਨਾ।
ਹਾਂ
ਹੁਣ ਇਹਨਾਂ 'ਤੇ ਆਸ ਪੂਰੀ ਆ, ਤੇ ਬਾਕੀ ਹੁਣ 5 ਸਾਲ ਦੱਸਣਗੇ ਕਿੱਦਾਂ ਆਸ 'ਤੇ ਖਰੇ ਉਤਰਦੇ ਆ।
ਹੂੰ ਹਾਂ ਹਾਂ
ਤੇ ਉੱਦਾਂ ਆਸ ਪੂਰੀ ਆ ਇਹਨਾਂ 'ਤੇ, ਤੇ ਇਹਨਾਂ ਨੂੰ ਹੁਣ ਦੇਖਦੇ ਹਾਂ ਅੱਜ ਸਮਾਂ ਦੱਸੂਗਾ।
ਹੂੰ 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 ਇਹ ਸਮਾਂ ਸਮਾਂ ਦੱਸੇਗਾ ਵੀ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਨੇ। ਤਾਂ ਇਹ ਪੋਸਟਰ ਇੱਕ ਵਾਰੀ ਮੈਂ ਚਾਹੂੰਗਾ ਸਾਰੇ ਨੌਜਵਾਨ ਦਿਖਾ ਦਿਓ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਦੇ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਸੀਗਾ ਵੀ ਕੋਈ ਵੀ ਉਮੀਦਵਾਰ ਕਿਸੇ ਵੀ ਪਾਰਟੀ ਦਾ ਹੋਵੇ, ਉਹ ਜਿੱਤੇ ਤਾਂ ਆਪਣੀ ਜਿੱਤ ਦਾ ਸ਼ੁਕਰਾਨਾ ਕਰੇ ਪਰਮਾਤਮਾ ਦੇ ਅੱਗੇ, ਆਪਣੇ ਆਪਣੇ ਇਸ਼ਟ ਦੇ ਅੱਗੇ ਸ਼ੁਕਰਾਨਾ ਕਰੇ, ਪਰ ਢੋਲ ਧਮੱਕਿਆਂ ਤੋਂ ਲੱਡੂ ਵੰਡ ਕੇ ਜਿਸ ਤਰੀਕੇ ਦੇ ਨਾਲ ਪਹਿਲਾਂ ਖੁਸ਼ੀਆਂ ਜਤਾਈਆਂ ਜਾਂਦੀਆਂ ਉਹ ਨਾ ਮਨਾਈਆਂ ਜਾਣ, ਕਿਉਂਕਿ ਇਹ ਦਿਨ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਤਾਂ ਇਹ ਨੌਜਵਾਨ ਆਦਮਪੁਰ ਤੋਂ ਆਏ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਘਰ ਦੇ ਬਾਹਰ, ਔਰ ਕਹਿੰਦੇ ਇੱਕ ਚੰਗਾ ਮੈਸੇਜ ਸਾਨੂੰ ਵੀ ਮਿਲਿਆ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਫੋਨ ਦੇ ਉੱਤੇ ਗੱਲ ਹੋਈ ਹੈ, ਉਹਨਾਂ ਨੇ ਬੜਾ ਪਿਆਰ ਤੇ ਸਤਿਕਾਰ ਦੇ ਨਾਲ ਸਾਡੇ ਨਾਲ ਗੱਲ ਕੀਤੀ ਔਰ ਕਿਹਾ ਕਿ ਅਸੀਂ ਵਾਕਿਆ ਹੀ ਇਸ ਦੁੱਖ ਨੂੰ ਸਮਝਾਂਗੇ, ਅਸੀਂ ਜਸ਼ਨ ਨਹੀਂ ਮਨਾਵਾਂਗੇ। ਔਰ ਜਦੋਂ ਘਰ ਦੇ ਹਾਲਾਤ ਦੇਖ ਰਹੇ ਹਾਂ ਤਾਂ ਵਧਾਈਆਂ ਦੇਣ ਦੇ ਲਈ ਸਮਰਥਕ ਜ਼ਰੂਰ ਪਹੁੰਚ ਰਹੇ ਨੇ, ਪਰ ਕਿਸੇ ਵੀ ਤਰੀਕੇ ਦਾ ਕੋਈ ਢੋਲ ਧਮੱਕਾ ਕੋਈ ਨਹੀਂ ਹੈ। ਤਾਂ ਚਰਨਜੀਤ ਸਿੰਘ ਚੰਨੀ ਹੁਣੀ ਇੱਕ ਬੜੇ ਸੂਝਵਾਨ ਲੀਡਰ ਨੇ, ਤਾਂ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਵੀ ਉਹੀ ਚੀਜ਼ ਜਿਹੜੀ ਹੈ ਉਹ ਦੱਸੀ ਹੈ ਵੀ ਅਸੀਂ ਉਸ ਤਰੀਕੇ ਦੇ ਨਾਲ ਨਹੀਂ ਕਰਾਂਗੇ ਜਿਸ ਤਰੀਕੇ ਦੇ ਨਾਲ ਕਿਸੇ ਦੇ ਮਨ ਨੂੰ ਕੋਈ ਵੀ ਠੇਸ ਪਹੁੰਚੇ ਜਾਂ ਫਿਰ ਕਿਸੇ ਦੀ ਭਾਵਨਾ ਜਿਹੜੀ ਆ ਉਹ ਉਸ ਨੂੰ ਦੁੱਖ ਲੱਗੇ। ਤਾਂ ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ Hamdard TV ਦੇ ਨਾਲ।